ਇਸ ਜਿਹੜਾ ਕੰਮ ਹੋਇਆ ਉਹ ਥਾਣਾ ਖਨੋਰੀ ਵੱਲੋਂ ਕਾਫੀ ਵਧੀਆ ਅਚੀਵਮੈਂਟ ਹੋਈ ਪਾਤੜਾ ਖਨੋਰੀ ਦੇ ਏਰੀਆ ਚ ਜਿਹੜੇ ਮੋਟਰਸਾਈਕਲ ਵਗੈਰਾ ਟੂ ਵੀਲਰਸ ਚੋਰੀ ਹੋਏ ਸੀਗੇ ਉਹਦੇ ਚ ਇਹਨਾਂ ਨੇ ਪਿਛਲੇ ਦਿਨਾਂ ਵਿੱਚ 9 ਮੋਟਰਸਾਈਕਲ ਬਰਾਮਦ ਕੀਤੇ ਨੇ ਤੇ ਦੋ ਚੋਰ ਗ੍ਰਿਫਤਾਰ ਕੀਤੇ ਨੇ ਤੇ ਉਹਦੇ ਤੋਂ ਅੱਗੇ ਫਰਦਰ ਹੋਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਉਹਨਾਂ ਦੇ ਅਸੀਂ ਇੰਜਨ ਨੰਬਰ ਚੈਸੀ ਨੰਬਰ ਤੋਂ ਮਤਲਬ ਆਇਡੈਂਟੀਫਾਈ ਕਰਾ ਕੇ ਉਹਨਾਂ ਦੇ ਮਾਲਕਾਂ ਤੱਕ ਪਹੁੰਚ ਕਰ ਰਹੇ ਆ ਇਹਨਾਂ ਕੋਲ ਤਕਰੀਬਨ 4-5 ਮਾਲਕ ਪਹੁੰਚ ਚੁੱਕੇ ਨੇ ਜਿਨ੍ਹਾਂ ਦੇ ਮੋਬਾਈਲ ਪਿਛਲੇ ਸਮੇਂ ਚੋਰੀ ਹੋਏ ਸੀ ਇਸੇ ਤਰ੍ਹਾਂ ਹੀ ਜਿਹੜੀ ਕੋਈ ਕੇਬਲਾਂ ਦੀ ਚੋਰੀ ਹੁੰਦੀ ਸੀ ਉਹਦੇ 'ਚ ਵੀ ਕਾਫੀ ਇਹਨਾਂ ਨੇ ਮਿਹਨਤ ਕਰਕੇ ਉਹਦੇ 'ਚ ਰਿਕਵਰੀ ਕੀਤੀ ਹੈ ਤੇ ਮਤਲਬ ਚੋਰੀ ਦੀ ਵਾਰਦਾਤਾਂ ਨੂੰ ਟ੍ਰੇਸ ਕਰਨ ਲਈ ਕਾਫੀ ਅੱਛਾ ਕੰਮ ਕੀਤਾ ਖਨੋਰੀ ਥਾਣੇ ਨੇ ਤੇ ਇੱਕ ਪਰਚਾ ਜਿਹੜਾ ਸਾਡਾ ਹੈਗਾ ਐਨਡੀਪੀਏ ਸੈਕਟਰੀ 'ਚ ਦਰਜ ਹੋਇਆ ਜਿਹਦੇ ਵਿੱਚ 3 ਕੁਇੰਟਲ ਪੁੱਕੀ ਜਿਹੜੀ ਬਰਾਮਦ ਕੀਤੀ ਹੈ ਥਾਣਾ ਮੋਨਕ ਨੇ ਐਸਐਚਓ ਸਾਹਿਬ ਨੇ ਕਾਫੀ ਮਿਹਨਤ ਕੀਤੀ ਉਹਦੇ ਚ ਮਤਲਬ ਪਹਿਲਾਂ ਤੁਹਾਨੂੰ ਇਹਦੇ ਬਾਰੇ ਥੋੜਾ ਬਰੀਫ ਦੱਸਿਆ ਵੀ ਗਿਆ ਸੀ ਜਦੋਂ ਬਰਾਮਦਗੀ ਹੋਈ ਹੈ ਇਹਦੇ ਵਿੱਚ ਦੋ ਬੰਦੇ ਇਹਨਾਂ ਨੇ ਗ੍ਰਿਫਤਾਰ ਕੀਤੇ ਨੇ ਜੀ ਐਕਸਾਈਜ਼ ਐਕਟ ਵਿੱਚ ਵੀ ਇਸੇ ਤਰ੍ਹਾਂ ਮਤਲਬ ਇੱਕ ਗ੍ਰਿਫਤਾਰੀ ਹੋਈ ਹੈ ਤੇ 110 ਲੀਟਰ ਜਿਹੜਾ ਸ਼ਰਾਬ ਠੇਕੇ ਦੀ ਬਰਾਮਦ ਕੀਤੀ ਹੈ ਤੇ ਤਕਰੀਬਨ 140 ਲੀਟਰ ਲਾਨ ਦੀ ਰਿਕਵਰੀ ਹੋਈ ਹੈ ਜੀ ਪੀਓ ਵਿੱਚ ਜਿਹੜੇ ਸਾਡੇ ਸੀ ਪਗੋੜੇ ਉਹ ਦੋ ਪਗੋੜੇ ਗ੍ਰਿਫਤਾਰ ਕੀਤੇ ਨੇ ਇਹ ਦੋਵਾਂ ਥਾਣਿਆਂ ਵੱਲੋਂ ਇੱਕ ਇੱਕ ਪੀਓ ਨੂੰ ਗ੍ਰਿਫਤਾਰ ਕੀਤਾ ਇੱਕ ਜਿਹੜਾ ਪੀਓ ਸੀ ਉਹ ਤਕਰੀਬਨ 5 ਕਿਲੋ ਜਿਹੜੀ আফੀਮ ਦੀ ਦਾ ਪਰਚਾ ਦਰਸੀ ਜਿਹਦੇ ਚੋਂ ਪਗੋੜਾ ਸੀ ਉਹ ਇਹ ਮੁੰਨ ਥਾਣੇ ਵਾਲਿਆਂ ਨੇ ਕਾਫੀ ਮਿਹਨਤ ਨਾਲ ਉਹਨੂੰ ਗ੍ਰਿਫਤਾਰ ਕੀਤਾ ਸੂਰਜਾ ਉਹਦਾ ਨਾਮ ਸੀਗਾ ਜੀ ਤੇ ਇਸੇ ਤਰ੍ਹਾਂ ਜਿਹੜੇ ਅਸੀਂ ਤਕਰੀਬਨ 39 ਬੰਦੇ ਜਿਹੜੇ ਨਸ਼ਾ ਕਰਨ ਵਾਲੇ ਦੇ ਆਦੀ ਹੋ ਚੁੱਕੇ ਸੀ ਉਹਨਾਂ ਨੂੰ ਉਹਨਾਂ ਦੇ ਪਰਿਵਾਰਾਂ ਦੇ ਕੰਸੈਂਟ ਨਾਲ ਅਸੀਂ ਉਹਨਾਂ ਨੂੰ ਦਵਾਈ-ਦਵਾਈ ਹੈ ਸਾਡੇ ਹੋਟ ਸੈਂਟਰਸ ਤੋਂ ਜਿਹੜੇ ਸਾਡੇ ਰਜਿਸਟਰਡ ਹੈਗੇ ਨੇ ਹਸਪਤਾਲ ਉਹਨਾਂ ਤੋਂ ਦਵਾਈ-ਦਵਾਈ ਹੈ ਤੇ ਤਕਰੀਬਨ 9 ਬੰਦੇ ਅਸੀਂ ਉੱਥੇ ਐਡਮਿਟ ਕਰਾਏ ਨੇ ਜਿਹੜੇ ਪਰਮਾਨੈਂਟ ਨਸ਼ਾ ਛੱਡਣ ਲਈ ਉਹਨਾਂ ਦਾ ਪ੍ਰੋਪਰ ਇਲਾਜ ਚੱਲ ਰਿਹਾ ਹੈ ਬਾਕੀ ਜਿਵੇਂ ਹੁਣ ਪਿਛਲੇ ਸਮੇਂ 'ਚ ਕੱਗਰ ਵਾਲਾ ਸੀਗਾ ਉਹ ਕੱਗਰ ਵਾਲੇ ਸਨੈਰੀਓ ਤੋਂ ਪੁਲਿਸ ਨੇ ਕਾਫੀ ਮਿਹਨਤ ਕੀਤੀ ਪ੍ਰਸ਼ਾਸਨ ਸਾਰੇ ਨੇ ਮਿਹਨਤ ਕੀਤੀ ਹੈ ਨਾਲ ਪਬਲਿਕ ਨੇ ਬੜਾ ਸਹਿਯੋਗ ਦਿੱਤਾ ਤੁਸੀਂ ਸਾਰੇ ਉਹਦਾ ਮਤਲਬ ਬਿਲਕੁਲ ਗਵਾਹ ਹੈਗੇ ਹੋ ਜਿਵੇਂ ਭਜਨਠ ਕਰਕੇ ਕੱਗਰ ਨੂੰ ਮਤਲਬ ਬਚਾਇਆ ਗਿਆ ਉਹਦੇ ਬੰਨ ਜਿਹੜੇ ਹੈਗੇ ਨੇ ਲੋਕਾਂ ਨੇ ਜਿੱਥੋਂ ਲੀਕੇਜ ਹੁੰਦੀ ਸੀ ਸਮੇਂ-ਸਮੇਂ ਜਾ ਕੇ ਉੱਥੇ ਸਾੰਭੇ ਨੇ ਤੇ ਪੁਲਿਸ ਨੇ ਵੀ 24 ਘੰਟੇ ਦਿਨ ਰਾਤ ਕੰਮ ਕੀਤਾ ਅਸੀਂ ਪੈਟਰੋਲਿੰਗ ਕੀਤੀ ਦੇ ਕਿਸੇ ਨੇ ਕੋਈ ਮੰਨ ਲਓ ਗਲਤੀ ਕੀਤੀ ਤਾਂ ਉਹਨੂੰ ਤਰੀਕੇ ਨਾਲ ਸਮਝਾਇਆ ਤੇ ਉਹਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਨੇਪਰੇ ਚਾੜਿਆ ਜਿਹੜਾ ਹੁਣ ਅੱਜ ਦੀ ਡੇਟ 'ਚ ਜਿਹੜਾ ਪਾਣੀ ਹੈਗਾ ਉਹ ਅੰਡਰ ਕੰਟਰੋਲ ਹੋ ਰਿਹਾ ਜਿਹੜਾ ਉਹਦਾ ਡੇਂਜਰ ਪੁਆਇੰਟ ਸੀ ਉਹਦੇ ਤੋਂ ਡਾਊਨ ਚਲਾ ਗਿਆ ਸਾਰੇ ਇਲਾਕੇ ਨੇ ਤੇ ਸਾਰੇ ਪ੍ਰਸ਼ਾਸਨ ਨੇ ਸੁਖ ਦਾ ਸਾਹ ਲਿਆ ਉਹ ਵੀ ਤੁਸੀਂ ਸਾਰੇ ਮਤਲਬ ਸਾਰਾ ਇਲਾਕਾ ਵੀ ਪ੍ਰਸ਼ਾਸਨ ਵੀ ਪੁਲਿਸ ਪ੍ਰਸ਼ਾਸਨ ਵੀ ਤੇ ਤੁਸੀਂ ਲੋਕ ਵੀ ਵਧਾਈ ਦੇ ਪਾਤਰ ਹੋ ਇਹ ਸਾਰੀਆਂ ਚੀਜ਼ਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਅੱਜ ਤੁਹਾਨੂੰ ਕਿ ਚਲ ਦਿੱਤੀ ਹੈ ਤੁਹਾਨੂੰ ਬੁਲਾਇਆ ਇੱਥੇ ਤੇ ਅੱਗੇ ਵੀ ਫਰਦਰ ਇਸੇ ਤਰ੍ਹਾਂ ਅਸੀਂ ਕਾਰਵਾਈ ਕਰਦੇ ਰਵਾਂਗੇ ਜਿਹੜਾ ਅਸੀਂ ਨਸ਼ਿਆਂ ਦੇ ਖਿਲਾਫ ਲਗਾਤਾਰ ਦਿਨ ਰਾਤ ਕੰਮ ਕਰ ਰਹੇ ਹਾਂ ਕੋਈ ਅਸੀਂ ਪਬਲਿਕ ਨੂੰ ਥੋੜੇ ਮਾਧਿਅਮ ਰਾਹੀਂ ਅਪੀਲ ਵੀ ਕਰਦੇ ਹਾਂ ਵੀ ਕਿਸੇ ਤਰ੍ਹਾਂ ਦੇ ਨਸ਼ੇ ਵੇਚਣ ਵਾਲੇ ਬਾਰੇ ਜਾਂ ਕੋਈ ਨਸ਼ੇ ਕਰਨ ਵਾਲੇ ਬਾਰੇ ਤੁਹਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਤਾਂ ਉਹ ਜਰੂਰ ਸਾਡੇ ਸਬੰਧਤ ਥਾਣਿਆਂ ਨੂੰ ਜਾਂ ਸਾਡੇ ਆਫਿਸ ਨੂੰ ਜਰੂਰ ਮਹਈਆ ਕਰਾਈ ਜਾਵੇ ਸੂਚਨਾ ਗੁਪਤ ਰੱਖੀ ਜਾਏਗੀ ਤੇ ਉਹਦੇ ਤੇ ਤੁਰੰਤ ਜਿਹੜੀ ਹੈਗੀ ਆ ਉਹਦੀ ਬਣਦੀ ਕਾਰਵਾਈ ਕੀਤੀ ਜਾਏਗੀ ਉਹ ਤੁਹਾਡਾ ਕੋਈ ਸਵਾਲ ਹੈ